46% VOTING। Sirsa Kurukshetra 'ਚ ਸਭ ਤੋਂ ਭਰਵੀਂ ਪੋਲਿੰਗ, ਫਰੀਦਾਬਾਦ ਤੇ ਗੁਰੂਗ੍ਰਾਮ ਪਛੜੇ। ਰਾਜਧਾਨੀ ਦਿੱਲੀ ਦੀਆਂ 7 ਲੋਕ ਸਭਾ ਸੀਟਾਂ ਤੇ ਵੀ VOTING ਜਾਰੀ, ਹੁਣ ਤੱਕ 45% ਪੋਲਿੰਗ। ਨਾਰਥ ਈਸਟ ਸੀਟ ਤੇ ਸਭ ਤੋਂ ਵੱਧ ਪੋਲਿੰਗ। ਅਮਿਤ ਸ਼ਾਹ ਦਾ ਕਾਂਗਰਸ ਤੇ ਵੱਡਾ ਹਮਲਾ, ਬੋਲੇ 40 ਸੀਟਾਂ ਵੀ ਹਾਸਲ ਨਹੀਂ ਕਰ ਸਕੇਗੀ ਕਾਂਗਰਸ। ਖੜਗੇ ਜੀ ਨੂੰ ਦੇਣਗੇ ਹਾਰ ਦਾ ਦੋਸ਼, ਛੁੱਟੀਆਂ ਮਨਾਉਣ ਲਈ ਵਿਦੇਸ਼ ਚਲਾ ਜਾਏਗਾ ਸ਼ਾਹੀ ਪਰਿਵਾਰ। ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਦਾ ਆਪ ਨੂੰ ਸਵਾਲ, ਮਹਿਲਾਵਾਂ ਨੂੰ ਕਦੋਂ ਮਿਲਣਗੇ 1-1 ਹਜ਼ਾਰ ਰੁਪਏ, ਆਪ ਨੂੰ ਹੋਰ ਵਾਅਦੇ ਵੀ ਕਰਾਏ ਯਾਦ। ਰਵਨੀਤ ਬਿੱਟੂ ਦਾ ਕਾਂਗਰਸ ਤੇ ਵੱਡਾ ਨਿਸ਼ਾਨਾ, ਕਿਹਾ ਕਾਂਗਰਸ ਨੇ 1 ਜੂਨ ਨੂੰ ਸ਼੍ਰੀ ਦਰਬਾਰ ਸਾਹਿਬ ਤੇ ਚਲਵਾਏ ਸੀ ਟੈਂਕ, 1 ਜੂਨ ਵਾਲੇ ਦਿਨ ਲੋਕ ਕਿਵੇਂ ਪਾਉਣਗੇ ਕਾਂਗਰਸ ਨੂੰ ਵੋਟ। 1 ਜੂਨ ਦੇ ਦਰਬਾਰ ਸਾਹਿਬ ਤੇ ਹੋਏ ਹਮਲੇ ਨੂੰ ਮੁੱਦਾ ਬਣਾਉਣ 'ਚ ਜੁਟੀ ਬੀਜੇਪੀ, ਪਿਊਸ਼ ਗੋਇਲ ਨੇ ਨੁਕਸਾਨੇ ਗਏ ਸ਼੍ਰੀ ਅਕਾਲ ਤਖਤ ਸਾਹਿਬ ਦਾ ਦੇਖਿਆ ਮਾਡਲ, ਕਾਂਗਰਸ ਤੇ ਸਾਧੇ ਨਿਸ਼ਾਨੇ। ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਸਿੱਧੂ ਵੱਲੋਂ ਪ੍ਰਚਾਰ ਕਰਨ ਤੇ ਭਖੀ ਸੰਗਰੂਰ ਦੀ ਸਿਆਸਤ। ਬਲਕੌਰ ਦੇ ਪ੍ਰਚਾਰ ਤੋਂ ਨਾਰਾਜ਼ ਹੋਏ ਐਮਪੀ ਸਿਮਰਨਜੀਤ ਮਾਨ, ਕਿਹਾ ਮੂਸੇਵਾਲਾ ਨੇ ਮੈਨੂੰ ਸਮਰਥਨ ਦੇਣ ਦੀ ਕਹੀ ਸੀ ਗੱਲ। ਤਾਂ ਖਹਿਰਾ ਦਾ ਪਲਟਵਾਰ, ਹੁਣ ਬਲਕੌਰ ਸਿੰਘ ਦਾ ਸਹਾਰਾ ਕਿਉਂ ਮੰਗ ਰਹੇ ਨੇ ਮਾਨ। ਹਰਿਆਣਾ ਦੇ ਆਜ਼ਾਦ ਵਿਧਾਇਕ ਰਾਕੇਸ਼ ਦੌਲਤਾਬਾਦ ਦੀ ਮੌਤ, ਹਾਰਟ ਅਟੈਕ ਕਰਕੇ ਗਈ ਜਾਨ। 2019 ਚ ਬਾਦਸ਼ਾਹਪੁਰ ਤੋਂ ਜਿੱਤੇ ਸੀ ਵਿਧਾਨ ਸਭਾ ਚੋਣ, ਪੀਐਮ ਮੋਦੀ ਨੇ ਜਤਾਇਆ ਦੁੱਖ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਲੋਕ ਸਭਾ ਚੋਣਾਂ ਦੇ 6ਵੇਂ ਗੇੜ ਦੇ ਵਿੱਚ ਅੱਜ 58 ਸੀਟਾਂ ਤੇ ਪੋਲਿੰਗ ਹੋ ਰਹੀ ਹੈ, ਜਿਹਦੇ 'ਚ ਹਰਿਆਣਾ ਦੀਆਂ 10 ਸੀਟਾਂ ਤੇ ਦਿੱਲੀ ਦੀਆਂ ਸਾਰੀਆਂ 7 ਸੀਟਾਂ ਸ਼ਾਮਿਲ ਨੇ। ਜੇ ਅੰਕੜਿਆਂ ਤੇ ਨਜ਼ਰ ਪਾਈਏ, ਕਿਉਂਕਿ ਸਭ ਤੋਂ ਜ਼ਿਆਦਾ ਇਸੇ ਚੀਜ਼ ਤੇ ਨਜ਼ਰ ਰਹਿੰਦੀ ਹੈ ਕਿ ਪੋਲਿੰਗ ਪਰਸੈਂਟੇਜ ਕਿੰਨੀ ਹੋਈ ਹੈ, ਉਸ ਤੋਂ ਬਾਅਦ ਅੱਗੇ ਦੀਆਂ ਕਿਆਸਰਾਈਆਂ ਲਾਈਆਂ ਜਾਂਦੀਆਂ। ਸੋ 3 ਵਜੇ ਤੱਕ ਹਰਿਆਣਾ ਦੇ ਵਿੱਚ 46.26% ਜਿਹੜੀ ਹੈ ਉਹ ਪੋਲਿੰਗ ਹੋਈ ਹੈ ਔਰ ਦਿੱਲੀ ਦੇ ਵਿੱਚ 3 ਵਜੇ ਤੱਕ 44.58 ਇਹ ਪੋਲਿੰਗ ਪਰਸੈਂਟੇਜ ਹੈ ਜੋ ਹਰਿਆਣਾ ਦੀ ਓਵਰਆਲ ਜਾਂ ਦਿੱਲੀ ਦੀ ਓਵਰਆਲ ਹੈ। ਪਰ ਜੇ ਸੀਟ ਵਾਈਜ਼ ਦੇਖੀਏ ਤਾਂ ਕੁਰੂਕਸ਼ੇਤਰ ਦੇ ਵਿੱਚ ਸਭ ਤੋਂ ਜ਼ਿਆਦਾ ਹਰਿਆਣਾ ਦੇ ਕੁਰੂਕਸ਼ੇਤਰ 'ਚ 50% ਪੋਲਿੰਗ ਹੋਈ ਹੈ, 50.17%, ਔਰ ਗੁਰੂਗ੍ਰਾਮ ਦੇ ਵਿੱਚ ਹੁਣ ਤੱਕ ਸਭ ਤੋਂ ਘੱਟ 41.31% ਪੋਲਿੰਗ ਹੁਣ ਤੱਕ ਜੋ ਹੈ ਆંકੜੇ ਆਏ ਨੇ 3 ਵਜੇ ਤੱਕ ਦੇ। ਸੋ ਦਿੱਲੀ ਦੇ ਨਾਰਥ ਈਸਟ ਹਲਕੇ ਦੇ ਵਿੱਚ ਸਭ ਤੋਂ ਜ਼ਿਆਦਾ 47.85, 47.85%, ਨਵੀਂ ਦਿੱਲੀ ਸਭ ਤੋਂ ਘੱਟ 42.17% ਜਿਹੜੀ ਹੈ ਉਹ ਪੋਲਿੰਗ ਹੁਣ ਤੱਕ ਦਰਜ ਕੀਤੀ ਗਈ ਹੈ। 3 ਵਜੇ ਤੱਕ ਦੇ ਆંકੜੇ ਨੇ, ਕਿਉਂਕਿ ਪੋਲਿੰਗ ਪਰਸੈਂਟੇਜ 6 ਵਜੇ ਤੱਕ ਹੈ। ਸੋ ਉਮੀਦ ਜਤਾਈ ਜਾ ਰਹੀ ਹੈ ਕਿ 60% ਦੇ ਆਸ-ਪਾਸ ਪੋਲਿੰਗ ਹੋਏਗੀ, ਕਿਤੇ ਥੋੜੀ ਬਹੁਤ ਵੱਧ ਸਕਦੀ ਹੈ, ਕਿਤੇ ਥੋੜੀ ਬਹੁਤ ਘਟ ਸਕਦੀ ਹੈ। ਸੋ ਮੋਟੇ ਤੌਰ ਤੇ ਇਹ ਅੰਦਾਜ਼ਾ ਹੈ ਕਿ 60% ਦੇ ਆਰ-ਪਾਰ, ਕਿਉਂਕਿ ਗਰਮੀ ਦਾ ਮੌਸਮ ਵੀ ਬਹੁਤ ਜ਼ਿਆਦਾ ਪੋਲਿੰਗ ਨੂੰ ਪ੍ਰਭਾਵਿਤ ਕਰ ਰਿਹਾ। ਬਹੁਤ ਸਾਰੇ ਲੋਕ ਨੇ ਜਿਹੜੇ ਡਰਦੇ ਗਰਮੀ 'ਚ ਬਾਹਰ ਨਹੀਂ ਜਾਂਦੇ ਕਿ ਬਿਮਾਰ ਨਾ ਹੋ ਜਾਣ।
ਜਾਂ ਉਹਨਾਂ ਨੂੰ ਕੋਈ ਤਕਲੀਫ ਨਾ ਹੋਵੇ, ਇਸ ਕਰਕੇ ਕਈ ਵਾਰੀ ਲੋਕ ਪੋਲਿੰਗ ਬੂਥਾਂ ਤੱਕ ਘੱਟ ਪਹੁੰਚਦੇ ਨੇ। ਸੋ ਇਹੀ ਵਜ੍ਹਾ ਮੁੱਖ ਤੌਰ ਤੇ ਮੰਨੀ ਜਾ ਰਹੀ ਹੈ ਜਿਹਦੇ ਕਰਕੇ ਘੱਟ ਪੋਲਿੰਗ ਪਰਸੈਂਟੇਜ ਦਰਜ ਕੀਤੀ ਗਈ। ਤਾਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਇਹ 20 ਤਸਵੀਰਾਂ ਨੇ ਜਿਹੜੀਆਂ ਪੂਰੇ ਹਰਿਆਣਾ ਦਾ ਮੂਡ ਦੱਸ ਰਹੀਆਂ ਨੇ ਜਾਂ ਪੂਰੇ ਹਰਿਆਣਾ ਦਾ ਇਲੈਕਸ਼ਨ ਦਰਸਾ ਰਹੀਆਂ ਨੇ। ਸਭ ਤੋਂ ਉੱਤੇ ਤਸਵੀਰ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦੀ, ਜਿਨ੍ਹਾਂ ਨੇ ਆਪਣੀ ਵੋਟ ਦੇ ਹੱਕ ਦਾ ਇਸਤੇਮਾਲ ਕੀਤਾ। ਸਾਬਕਾ ਸੀਐਮ ਮਨੋਹਰ ਲਾਲ ਖੱਟਰ ਜਿਹੜੇ ਨੇ, ਉਹਨਾਂ ਦਾ ਉਹ ਵੋਟ ਪਾ ਕੇ ਆਪਣਾ ਗਏ। ਸਵੇਰੇ ਟਾਈਮ ਨਾਲ ਹੀ 7 ਵਜੇ ਉਹ ਪੋਲਿੰਗ ਬੂਥ ਤੇ ਪਹੁੰਚ ਗਏ ਸੀ। ਭੁਪਿੰਦਰ ਹੁੱਡਾ, ਸਾਬਕਾ ਸੀਐਮ ਹਰਿਆਣਾ, ਉਹਨਾਂ ਵੱਲੋਂ ਆਪਣੀ ਵੋਟ ਭੁਗਤਾਈ ਗਈ। ਉਹਨਾਂ ਦੇ ਬੇਟੇ ਦਵਿੰਦਰ ਹੁੱਡਾ ਕਾਂਗਰਸੀ, ਦੀਪਿੰਦਰ ਹੁੱਡਾ ਕਾਂਗਰਸੀ ਉਮੀਦਵਾਰ ਨੇ, ਉਹਨਾਂ ਨੇ ਆਪਣੀ ਵੋਟ ਭੁਗਤਾਈ। ਅਜੇ ਚੌਟਾਲਾ ਆਪਣੇ ਪਰਿਵਾਰ, ਆਪਣੇ ਬੇਟਿਆਂ ਦੇ ਨਾਲ, ਦਿਗਵਿਜੇ ਤੇ ਦੁਸ਼ਯੰਤ ਚੌਟਾਲਾ ਦੇ ਨਾਲ ਵੋਟ ਪਾਉਣ ਗਏ। ਬੀਜੇਪੀ ਉਮੀਦਵਾਰ ਰਣਜੀਤ ਚੌਟਾਲਾ, ਜਿਹੜੇ ਚੌਟਾਲਾ ਪਰਿਵਾਰ ਚੋਂ ਹੀ ਆਉਂਦੇ ਨੇ, ਉਹਨਾਂ ਨੇ ਆਪਣੀ ਵੋਟ ਭੁਗਤਾਈ। ਅਨਿਲ ਵਿਜ, ਸਾਬਕਾ ਗ੍ਰਹਿ ਮੰਤਰੀ ਹਰਿਆਣਾ ਦੇ, ਕੁਲਦੀਪ ਬਿਸ਼ਨੋਈ ਆਪਣੇ ਪਰਿਵਾਰ ਦੇ ਨਾਲ ਪਹੁੰਚੇ। ਰਣਦੀਪ ਸੁਰਜੇਵਾਲਾ ਆਪਣੇ ਪਰਿਵਾਰ ਦੇ ਨਾਲ ਪਹੁੰਚੇ। ਬੀਜੇਪੀ ਉਮੀਦਵਾਰ ਕ੍ਰਿਸ਼ਨਪਾਲ ਗੁੱਜਰ ਨੇ ਵੋਟ ਭੁਗਤਾਈ। ਫਿਰ ਬੀਜੇਪੀ ਉਮੀਦਵਾਰ ਅੱਗੇ ਚੌਧਰੀ ਧਰਮਵੀਰ ਸਿੰਘ, ਅਰਵਿੰਦ ਸ਼ਰਮਾ, ਉਸ ਤੋਂ ਇਲਾਵਾ ਕਾਂਗਰਸ ਉਮੀਦਵਾਰ ਜਿਹੜੇ ਨੇ ਰਾਵਦਾਨ ਸਿੰਘ, ਬੰਤੋ ਕਟਾਰੀਆ ਬੀਜੇਪੀ ਉਮੀਦਵਾਰ, ਫਿਰ ਨਵੀਨ ਜਿੰਦਲ, ਉਹਨਾਂ ਵੱਲੋਂ ਆਪਣੀ ਵੋਟ ਭੁਗਤਾਈ ਗਈ। ਅਸ਼ੋਕ ਤੰਵਰ ਬੀਜੇਪੀ ਉਮੀਦਵਾਰ, ਰਾਹੁਲ ਫਾਜ਼ਿਲਪੁਰੀਆ ਜਿਹੜੇ ਜੇਜੇਪੀ ਉਮੀਦਵਾਰ ਨੇ, ਮਹਾਵੀਰ ਤੇ ਬਬੀਤਾ ਫੋਗਾਟ ਆਪਣੀ ਵੋਟ ਭੁਗਤਾਉਣ ਪਹੁੰਚੇ। ਵਿਧਾਨ ਸਭਾ ਸਪੀਕਰ ਗਿਆਨਚੰਦ ਗੁਪਤਾ ਪਹੁੰਚੇ, ਯੋਗੇਸ਼ਵਰ ਦੱਤ ਰੈਸਲਰ ਉਹ ਪਹੁੰਚੇ, ਬੀਜੇਪੀ ਆਗੂ। ਸੋ ਇਹਨਾਂ ਸਾਰੇ ਜਿਹੜੀਆਂ ਸ਼ਖਸੀਅਤਾਂ ਨੇ, ਉਹਨਾਂ ਵੱਲੋਂ ਅੱਜ ਪੋਲਿੰਗ ਬੂਥਾਂ ਤੇ ਪਹੁੰਚ ਕੇ ਨਾ ਸਿਰਫ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕੀਤਾ ਗਿਆ, ਬਲਕਿ ਹੋਰਨਾਂ ਨੂੰ ਵੀ ਵੋਟਾਂ ਦੇ ਲਈ ਪ੍ਰੇਰਿਤ ਕੀਤਾ ਗਿਆ ਕਿ ਲੋਕ ਵੱਧ ਤੋਂ ਵੱਧ ਆਪਣੇ ਘਰਾਂ ਚੋਂ ਬਾਹਰ ਨਿਕਲਣ ਤੇ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਨ।
4 तारीख को रिजल्ट आ रहा है। 11 कमल के फूल खिलेंगे और बड़े मैंडेट के साथ खुलेंगे। नरेंद्र मोदी जी को मजबूत करेंगे। विकसित राष्ट्र बनाने में हरियाणा की भूमिका प्रमुख रहेगी। आतंकवाद फ्री करने में हरियाणा की भूमिका फ्री मजबूत रहेगी। किसानों की मजबूती के लिए नरेंद्र मोदी जी को मजबूत करना जरूरी है।
हर कोई दावा करेगा, दावा क्यों नहीं करना चाहिए, दावा सबको करना चाहिए, लेकिन ये तो जनता बताएगी। ये सारा गेम जो है जनता का है और ज्यादातर जो लोग मिले हैं वहाँ बीजेपी के मिले हैं, इसलिए ये विषय किसी नेता का, चाहे वो मेरा क्लेम हो चाहे किसी विपक्ष के नेता का क्लेम हो, ये निरर्थक है चीजें।
ये अधिकार बहुत भारी कुर्बानियों के बाद मिला है। देश की आज़ादी की लड़ाई लड़ी लोगों ने, मेरे दादा ने भी लड़ी, मेरे पिताजी ने भी लड़ी, ऐसे कितने शहीद हुए, कितनी लंबी लड़ाई लड़ने के बाद ये संविधान मिला है, उसने अधिकार दिया है।
कांग्रेस का शानदार प्रदर्शन हरियाणा में होने जा रहा है। आज हरियाणा प्रदेश के लोगों ने हरियाणा के उज्जवल भविष्य के लिए, देश के संविधान को बचाने के लिए, लोकतंत्र को बचाने के लिए बदलाव का मन बना लिया है। जिस दिन मतगणना होगी उस दिन आप देखना, जो ये लोग कह रहे हैं कि ये डबल इंजन की सरकार थी, इनके इंजन ही इंजन दिखाई देंगे, डब्बा कोई दिखाई नहीं देगा।
बहुत अच्छा चुनाव रहा है हिसार का, और हिसार ने ये मन जरूर बनाया है कि हरियाणा की आवाज़ को वो पार्लियामेंट में भेजे और हरियाणा की आवाज़ को चुनने के लिए फिर रीजनल एस्पिरेशंस को ताकत मिलेगी।
क्या लगता है?
फैसला प्रदेश की जनता को करना है।
क्या लगता है?
फैसला प्रदेश की जनता को करना है।
कांग्रेस कहीं बता रही है हमने 70 साल में क्या किया, भाजपा कहीं बता रही है हमने 10 साल में क्या किया। हमारे पास तो अनेक ऐसी बातें हैं हरियाणा के लोगों के बीच में खुल के कहने को कि हमारी पार्टी ने जब जब सत्ता में आई आप लोगों को क्या क्या सुविधाएं दी। ना कांग्रेस बता सकती और ना भाजपा बता सकती।
वैसे हार जीत तो चलो अलग अलग कारण है, कौन जीतेगा कौन नहीं, पर मेरा ये मानना है कि तकरीबन बीजेपी स्वीप कर रही है। सब स्टेटों में पहले से ज़्यादा मैंडेट आएगा। आपके वेस्ट बंगाल, तमिलनाडु, उधर भी हम बहुत बढ़ रहे हैं।
आप समझिए कि जो एक बहुत बड़ी बात है, 10 साल भारतीय जनता पार्टी की सरकार रही है और 10 साल में लोगों के साथ जो, चाहे आप किसान ले लो, मजदूर ले लो, गरीब ले लो, आप किसी भी उस पर जाके देख लेना बूथ पर, लोगों की पीड़ा है कि 10 साल हमारे साथ भाजपा ने क्या किया। तो इन सब चीजों को देखते हुए लोगों ने देख लिया, परख लिया और अब सब ऊब चुके हैं भाजपा से।
बिल्कुल, एग्जाम्स बच्चों के ले लो और हमारे इलेक्शंस ले लो, मुझे तो इक्वल लगते हैं। और बाकी जनता जनार्दन का फैसला है। पॉलिटिशियंस को कभी मुड़ के नहीं देखना चाहिए, हमेशा आगे चलता रहना चाहिए।
सांघी तो आना जाना रहता ही है और आप पब्लिक ना कहो, सांघी तो हमारा परिवार है, अपने परिवार के बीच में आए हुए हैं, अच्छा लग रहा है। सांघी तो आना जाना रहता ही है और आप पब्लिक ना कहो, सांघी तो हमारा परिवार है, अपने परिवार के बीच में आए हुए हैं, अच्छा लग रहा है।
क्योंकि ये धर्म क्षेत्र कुरुक्षेत्र है और यहाँ पर भगवान कृष्ण और अर्जुन ने धर्म के लिए युद्ध किया, तो कर्म किया है हमने and we tried our best. और अब जो रिजल्ट है वो प्रभु के हाथ में है, महाप्रभु जी के हाथ में।
इस देश में सार्थक मुद्दों पर सरकार का गठन होना चाहिए। वो सार्थक मुद्दे हैं बेरोजगारी का, वो सार्थक मुद्दे हैं कमर तोड़ महंगाई से निजात पाने का, वो सार्थक मुद्दे हैं डूबती हुई अर्थव्यवस्था को वापस देश और दुनिया में सबसे ऊपर ले जाने का।
ग्रांटें लाने की बात हो या विधानसभा में लोगों की बात उठाने की बात हो या विधानसभा से बाहर आदमपुर हल्के की मांग उठाने की बात हो और काम करने की बात हो, भव्य का परफॉर्मेंस बहुत जबरदस्त रहा है जो आपको रिजल्ट मिलेगा देखने को।
और मैं समझता हूं कि इस बार लोगों ने मन बनाया है कि हम एक तरफा जनादेश देश के लिए देंगे और देश बनाने के लिए आज मोदी जी से बेहतर विकल्प और नेतृत्व आज कोई है नहीं।
इस बार का इलेक्शन अलग इसलिए है कि इस बार के इलेक्शन एक तरफा है, सिर्फ मोदी जी खड़े हैं, उनके मुकाबले में कोई नहीं खड़ा। जब बताएं इनका उनके मुकाबले में कौन है।
ਤੇ ਅੰਮ੍ਰਿਤਸਰ ਦੀਆਂ ਤਸਵੀਰਾਂ, ਲਾਈਵ ਤਸਵੀਰਾਂ।
ਮਿਨਿਸਟਰ ਬਣਾਇਆ, ਜਿਹਦੀ ਤੁਸੀਂ ਡਿਊਟੀ ਦਿੱਤੀ ਹੁਣ ਤੱਕ ਕੀਤੀ ਆ।
ਮੁੱਖ ਮੰਤਰੀ ਭਗਵੰਤ ਮਾਨ ਅੰਮ੍ਰਿਤਸਰ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਦੇ ਵਿੱਚ ਰੋਡ ਸ਼ੋਅ ਕਰ ਰਹੇ ਨੇ।
ਹੁਣ ਲੋਕ ਸਭਾ ਦੇ ਵਿੱਚ ਵੀ ਜਿਹੜੀ ਤੁਹਾਡੀ ਡਿਊਟੀ ਆ ਪੂਰੀ ਭੁਗਤਾਵਾਂਗੇ ਔਰ ਅੰਮ੍ਰਿਤਸਰ ਦੀ ਇਹ ਸੀਟ ਜਿਹੜੀ ਹੈ ਉਹ ਜਿੱਤ ਕੇ ਆਪਾਂ ਮਾਨ ਸਾਹਿਬ ਦੀ ਝੋਲੀ 'ਚ ਪਾਉਣੀ ਆ।
ਅੰਮ੍ਰਿਤਸਰ ਲੋਕ ਸਭਾ ਹਲਕੇ 'ਚ ਅੱਜ ਸੀਐਮ ਭਗਵੰਤ ਮਾਨ ਪਹੁੰਚੇ ਹੋਏ ਨੇ। ਤਸਵੀਰਾਂ ਅਜਨਾਲਾ ਦੀਆਂ ਨੇ।
ਸੋ ਸਾਰਿਆਂ ਨੇ ਤਕੜੇ ਹੋ ਕੇ ਅਗਲੇ 4-5 ਦਿਨ ਜਿਹੜਾ ਕੰਮ ਕਰਨਾ, ਆਪਣੀ ਸੀਟ ਨੂੰ ਜਿੱਤ ਕੇ ਮਾਨ ਸਾਹਿਬ ਨੂੰ ਜਿਹੜਾ ਉਹਨਾਂ ਦੀ ਝੋਲੀ ਪਾ ਦੇਣੀ ਆ। 13-0 ਕਰਨੀ ਆ। ਸਭ ਤੋਂ ਪਹਿਲਾਂ ਆਪਣੀ ਲੀਡ ਆਊਗੀ, ਤੁਸੀਂ ਘਬਰਾਓ ਨਾ। ਪੂਰੇ ਅੰਮ੍ਰਿਤਸਰ 'ਚ, ਪੂਰੇ ਇਲਾਕੇ ਦੇ ਵਿੱਚ। ਹੁਣ ਮਜੀਠੇ ਚੱਲੇ ਆ, ਦੇਖਿਓ ਤੁਸੀਂ ਉੱਥੇ ਵੀ ਕੀ ਬਣਦਾ। ਸੋ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਮੈਂ ਮਾਨ ਸਾਹਿਬ ਨੂੰ ਕਹੂੰਗਾ, ਮਾਨ ਸਾਹਿਬ 2 ਮਿੰਟ ਹੋਰ ਲਾਇਓ ਯਾਰ।
ਇੱਕ ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਅੱਗੇ ਨਾ ਗਾਹਾਂ ਨਾ ਗੱਲ ਕਰ ਦਿਓ, ਇੱਥੇ ਹੀ ਰੱਖਿਓ, ਆਪਦੇ ਤੱਕ ਹੀ ਰੱਖਿਓ, ਬਸ ਇੱਥੇ ਹੀ ਰੱਖਿਓ। ਮੈਂ ਉਹ ਕੁਝ ਅਫਸਰ ਨੇ ਜਿਹੜੇ ਉਹਨਾਂ ਨਾਲ ਵੀ ਰੱਖੇ ਰਹਿੰਦੇ ਨੇ, ਕਿਉਂਕਿ ਉਹਨਾਂ ਕੋਲੇ ਪ੍ਰੋਟੋਕਾਲ ਹੈ। ਡਿਪਟੀ ਮੁੱਖ ਮੰਤਰੀ ਰਿਹਾ, ਉਹਦੀ ਘਰ ਵਾਲੀ ਹਰਸਿਮਰਤ ਕੌਰ ਮੰਤਰੀ ਰਹੀ ਹੈ, ਸੋ ਪ੍ਰੋਟੋਕਾਲ ਹੈ, ਅਫਸਰ ਨਾਲ ਦੇਣੇ ਪੈਂਦੇ। ਪਰ ਉਹ ਅਫਸਰ ਪੰਜਾਬ ਆਪਣੇ ਨੇ, ਉਹ ਮੈਨੂੰ ਦੱਸ ਦਿੰਦੇ ਆ। ਮੈਂ ਕਿਹਾ ਵੀ ਕਿਵੇਂ ਹੈ, ਹਾਲ ਕੀ ਹੈ ਦੋਨਾਂ ਦਾ? ਉਹ ਕਹਿੰਦਾ ਜੀ ਗਾਹਾਂ ਗੱਲ ਨਾ ਕਰਿਓ। ਮੈਂ ਤਾਂ ਗਾਹਾਂ ਕੀਤੀ ਨਹੀਂ। ਆਹ ਤਾਂ ਆਪਣੀ ਸਰਕਾਰ ਬਣ ਰਹੀ ਹੈ, ਮੋਦੀ।
ਤਾਂ ਹਾਂ ਇੰਡੀਆ ਗਠਬੰਧਨ ਦੀ ਸਰਕਾਰ ਬਣ ਰਹੀ, ਇਹਨੇ ਮੰਤਰੀ ਬਣ ਜਾਣਾ, ਮੈਂ ਤੁਹਾਨੂੰ ਦੱਸ ਦਿੰਦਾ। ਫਿਰ ਜੋ ਅੱਛਾ ਇਹਨੂੰ ਕਿਹੜਾ ਪਾਰਲੀਮੈਂਟ 'ਚ ਇਹਨੂੰ ਕਿਹੜਾ ਮਾਈਕ ਦੀ ਲੋੜ ਹੈ? ਮਾਈਕ ਤਾਂ ਇੱਥੇ ਰਹਿ ਜਾਂਦਾ, ਇਹ ਇੱਥੇ ਉਹਦਾ ਹਿੱਦਾਂ ਹੀ ਬੋਲੂ ਐ। ਜਦੋਂ ਇਹ ਖੜਾ ਹੋਇਆ ਕਰੂ, ਸਪੀਕਰ ਕੰਬਿਆ ਕਰੂ ਵੀ ਆਹ ਕੌਣ ਆ, ਓਏ ਬੋਲ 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 ਬੋਲੇ ਸੋ ਨਿਹਾਲ ਇਨਕਲਾਬ। ਧੰਨਵਾਦ।
ਅਜਨਾਲਾ ਤੋਂ ਸੀਐਮ ਭਗਵੰਤ ਮਾਨ ਰੋਡ ਸ਼ੋਅ ਕੱਢ ਰਹੇ ਨੇ ਆਪਣੇ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੇ ਸਮਰਥਨ ਦੇ ਵਿੱਚ, ਔਰ ਬੋਲਦਿਆਂ ਬੋਲਦਿਆਂ ਉਹਨਾਂ ਕਿਹਾ ਕਿ ਕੇਂਦਰ ਦੇ ਵਿੱਚ ਇੰਡੀਆ ਗੱਠਜੋੜ ਦੀ ਸਰਕਾਰ ਬਣਦੀ ਹੈ, ਬਣੇਗੀ ਤੇ ਕੁਲਦੀਪ ਧਾਲੀਵਾਲ ਕੇਂਦਰ ਦੇ ਵਿੱਚ ਮੰਤਰੀ ਬਣਨਗੇ। ਇਹ ਗੱਲ ਸੀਐਮ ਭਗਵੰਤ ਮਾਨ ਵੱਲੋਂ ਕਹੀ ਗਈ ਉਹਨਾਂ ਦੇ ਹੱਕ ਦੇ ਵਿੱਚ ਸਮਰਥਨ ਜੁਟਾਉਣ ਮੌਕੇ। ਤੇ ਹੁਣ ਜ਼ਿਕਰ ਕਰਦੇ ਹਾਂ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਸਿੱਧੂ ਵੱਲੋਂ ਕੀਤੀ ਜਾ ਰਹੀ ਕੈਂਪੇਨ ਦਾ, ਜਿਸ ਨੇ ਸੰਗਰੂਰ ਦੀ ਸਿਆਸਤ ਗਰਮਾ ਰੱਖੀ ਹੈ, ਕਿਉਂਕਿ ਸੰਗਰੂਰ ਦੀ ਸਿਆਸਤ ਦੇ ਵਿੱਚ, ਸੰਗਰੂਰ ਦੇ ਸਿਆਸੀ ਅਖਾੜੇ ਦੇ ਵਿੱਚ ਕਈ ਦਿੱਗਜ ਚਿਹਰੇ ਚੋਣ ਮੈਦਾਨ ਦੇ ਵਿੱਚ ਨੇ। ਬਲਕੌਰ ਸਿੰਘ ਕਾਂਗਰਸ ਦੇ ਲਈ ਚੋਣ ਪ੍ਰਚਾਰ ਕਰ ਰਹੇ ਨੇ ਬਲਕੌਰ ਸਿੰਘ ਸਿੱਧੂ, ਤਾਂ ਉਸ ਨੂੰ ਲੈ ਕੇ ਸਿਆਸੀ ਆਗੂਆਂ ਨੇ ਆਪਣੇ ਬਿਆਨ ਦੇਣੇ ਜਾਂ ਤੀਰਾਂ ਦੇ ਨਿਸ਼ਾਨੇ ਬਲਕੌਰ ਸਿੰਘ ਸਿੱਧੂ ਵੱਲ ਦੂਜੀਆਂ ਪਾਰਟੀਆਂ ਦੇ ਨੇਤਾਵਾਂ ਵੱਲੋਂ ਕਰ ਦਿੱਤੇ ਗਏ ਨੇ। ਬਲਕੌਰ ਸਿੰਘ ਸਿੱਧੂ ਨੂੰ ਲੈ ਕੇ ਸੁਖਪਾਲ ਖਹਿਰਾ ਅਤੇ ਐਮਪੀ ਸਿਮਰਨਜੀਤ ਸਿੰਘ ਮਾਨ ਆਮੋ ਸਾਹਮਣੇ ਹੋਏ ਨੇ। ਦਰਅਸਲ ਸਿਮਰਨਜੀਤ ਸਿੰਘ ਮਾਨ ਬਲਕੌਰ ਸਿੰਘ ਸਿੱਧੂ ਵੱਲੋਂ ਕਾਂਗਰਸ ਲਈ ਕੀਤੇ ਚੋਣ ਪ੍ਰਚਾਰ ਤੋਂ ਨਾਰਾਜ਼ ਨੇ। ਸਿਮਰਨਜੀਤ ਮਾਨ ਨੇ ਕਿਹਾ ਕਿ ਸ਼੍ਰੀ ਦਰਬਾਰ ਸਾਹਿਬ ਤੇ ਹਮਲਾ ਕਰਨ ਵਾਲੀ ਪਾਰਟੀ ਦਾ ਬਲਕੌਰ ਸਿੰਘ ਚੋਣ ਪ੍ਰਚਾਰ ਕਰ ਰਹੇ ਨੇ, ਜਦੋਂ ਕਿ ਸਿੱਧੂ ਮੂਸੇਵਾਲਾ ਨੇ ਮੈਨੂੰ ਸਮਰਥਨ ਦੇਣ ਦੀ ਗੱਲ ਕਹੀ ਸੀ। ਇਹ ਗੱਲ ਸਿਮਰਨਜੀਤ ਮਾਨ ਕਹਿ ਰਹੇ ਨੇ। ਉਧਰ ਸਿਮਰਨਜੀਤ ਮਾਨ ਦੇ ਬਿਆਨ ਤੇ ਸੁਖਪਾਲ ਸਿੰਘ ਖਹਿਰਾ ਨੇ ਪਲਟਵਾਰ ਕੀਤਾ ਹੈ। ਸੁਖਪਾਲ ਸਿੰਘ ਖਹਿਰਾ ਨੇ ਕਿਹਾ ਹੈ ਕਿ ਪਹਿਲਾਂ ਤਾਂ ਐਮਪੀ ਮਾਨ ਕਹਿੰਦੇ ਸੀ ਕਿ ਮੂਸੇਵਾਲਾ ਦਾ ਮੇਰੇ ਲਈ ਕੋਈ ਯੋਗਦਾਨ ਨਹੀਂ, ਹੁਣ ਉਹ ਬਲਕੌਰ ਸਿੰਘ ਦਾ ਸਹਾਰਾ ਕਿਉਂ ਮੰਗ ਰਹੇ ਨੇ? ਖਹਿਰਾ ਨੇ ਕਿਹਾ ਕਿ ਸਿੱਧੂ ਮੂਸੇਵਾਲਾ ਮਾਨਸਾ ਤੋਂ ਕਾਂਗਰਸ ਦਾ ਉਮੀਦਵਾਰ ਸੀ ਔਰ ਮੂਸੇਵਾਲਾ ਪਰਿਵਾਰ ਕਾਂਗਰਸ ਦੇ ਨਾਲ ਜੁੜਿਆ ਹੋਇਆ ਹੈ। ਬਲਕੌਰ ਸਿੰਘ 1975 ਤੋਂ ਕਾਂਗਰਸ ਦੇ ਨਾਲ ਜੁੜੇ ਹੋਏ ਨੇ। ਖਹਿਰਾ ਨੇ ਕਿਹਾ ਕਿ ਐਮਪੀ ਮਾਨ ਬਲਕੌਰ ਸਿੰਘ ਨੂੰ ਗੱਦਾਰ ਕਹਿੰਦੇ ਨੇ ਤੇ ਮੂਸੇਵਾਲਾ ਦੀਆਂ ਫੋਟੋਆਂ ਆਪਣੀਆਂ ਗੱਡੀਆਂ ਤੇ ਲਾ ਕੇ ਘੁੰਮਦੇ ਨੇ।
ਮੈਂ ਟੀਵੀ ਦੇ ਵਿੱਚ ਦੇਖਿਆ ਕਿ ਮੂਸੇਵਾਲ ਸਾਹਿਬ ਜਿਹੜੇ ਸਾਡੇ ਸ਼ਹੀਦ ਕੀਤੇ ਗਏ ਆ ਸਰਕਾਰ ਨੇ ਗੈਂਗਸਟਰਾਂ ਦੇ ਰਾਹੀਂ, ਤੇ ਮੇਰੇ ਬਹੁਤ ਕਰੀਬ ਸੀਗੇ ਤੇ ਪਿਛਲੇ ਇਲੈਕਸ਼ਨਾਂ ਦੇ ਵਿੱਚ ਉਹ ਮੇਰੀ ਅਮਦਾਦ ਵੀ ਕਰਦੇ ਸੀਗੇ ਔਰ ਕਰਨਾ ਚਾਹੁੰਦੇ ਸੀਗੇ। ਅੱਜ ਮੈਨੂੰ ਬੜੀ ਹੈਰਾਨੀ ਹੋਈ ਹੈ ਕਿ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਬੈਠੇ ਹੈ ਤੇ ਉਹਨਾਂ ਨੇ ਕਿਹਾ ਕਿ ਮੈਂ ਪੂਰੀ ਤਰ੍ਹਾਂ ਕਾਂਗਰਸ ਦੀ ਇਮਦਾਦ ਕਰਦਾ। ਤੇ ਅੱਜ ਜੋ ਸਰਦਾਰ ਬਲਕਾਰ ਸਿੰਘ ਨੇ ਕਾਂਗਰਸ ਨੂੰ ਅਮਦਾਦ ਦੇਣ ਦੀ ਗੱਲ ਕੀਤੀ ਹੈ, ਮੇਰਾ
ਦੇਖੋ, ਸਿਮਰਨਜੀਤ ਸਿੰਘ ਮਾਨ ਨੂੰ ਜਦੋਂ ਇੰਟਰਵਿਊਜ਼ ਪੁੱਛਿਆ ਜਾਂਦਾ ਕਿ ਪਿਛਲੀ ਜਿਮਨੀ ਚੋਣ ਕੀ ਤੁਸੀਂ ਦੀਪ ਸਿੱਧੂ ਔਰ ਸਿੱਧੂ ਮੂਸੇਵਾਲੇ ਦੇ ਜੋ ਕਤਲ ਹੋਇਆ ਸੀ, ਕੀ ਉਸ ਕਰਕੇ ਜਿੱਤੇ ਸੀ, ਉਹਨਾਂ ਦਾ ਕੋਈ ਯੋਗਦਾਨ ਸੀ? ਕੋਈ ਕਹਿੰਦੇ ਨਹੀਂ। ਜਦੋਂ ਉਹਨੇ ਕਹਿ ਹੀ ਦਿੱਤਾ ਕਿ ਮੈਂ ਪਿਛਲੀ ਚੋਣ ਵੀ ਉਹਨਾਂ ਦੇ ਕਿਸੇ ਸਹਾਰੇ ਦੀ ਲੋੜ ਨਹੀਂ ਸੀ, ਹੁਣ ਸਹਾਰਾ ਕਿਉਂ ਮੰਗਦੇ ਨੇ? ਔਰ ਸਿੱਧੂ ਮੂਸੇਵਾਲੇ ਦਾ ਪਿਤਾ 2 ਸਾਲ ਤੋਂ ਦਰ ਦਰ ਠੋਕਰਾਂ ਖਾ ਰਿਹਾ, ਅਸੀਂ ਉਹਦੇ ਨਾਲ ਆ। ਠੀਕ ਹੈ, ਮਾਨ ਸਾਹਿਬ ਨੇ ਵੀ ਉਹਨਾਂ ਦੀ ਮਦਦ ਕੀਤੀ ਹੋਊਗੀ, ਨੰਬਰ 1। ਪਰ ਯਾਦ ਰਹੇ ਕਿ ਸ਼ੁਭਦੀਪ ਸਿੱਧੂ ਮੂਸੇਵਾਲਾ ਕਾਂਗਰਸ ਦਾ ਮਾਨਸਾ ਤੋਂ ਕੈਂਡੀਡੇਟ ਸੀ ਔਰ ਕੱਲ੍ਹ ਉਹਦੇ ਬਲਕੌਰ ਸਿੰਘ ਪਿਤਾ ਜੀ ਆਏ, ਉਹਨਾਂ ਨੇ ਕਿਹਾ ਕਿ ਮੈਂ ਐਕਸ ਫੌਜੀ ਹਾਂ, ਮੈਂ ਤਾਂ 1975 ਦਾ ਜਦੋਂ ਦਾ ਵੋਟ ਪਾਉਣਾ, ਮੈਂ ਤਾਂ ਕਾਂਗਰਸ ਪਾਰਟੀ ਨੂੰ ਵੋਟ ਪਾਉਣਾ। ਉਹ ਤਾਂ ਸੰਗ ਕੇ ਕੋਈ ਗੱਲ ਨਹੀਂ ਕਹਿ ਰਿਹਾ। ਅੱਛਾ, ਇੱਕ ਪਾਸੇ ਉਹਨਾਂ ਨੂੰ ਗਦਾਰ ਕਹੀ ਜਾਂਦੇ ਨੇ, ਇੱਕ ਪਾਸੇ ਉਹਦੇ ਪੁੱਤਰ ਦੀ ਆਪਣੀਆਂ ਗੱਡੀਆਂ ਤੇ ਤੇ ਪੋਸਟਰਾਂ ਤੇ ਫੋਟੋ ਲਾਈ ਜਾਂਦੇ ਨੇ।
ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਕਰਨ ਪਹੁੰਚ ਰਹੇ ਨੇ। ਅਗਲੇ ਦਿਨਾਂ ਦੇ ਵਿੱਚ ਕੇਜਰੀਵਾਲ ਹੁਣ ਪੰਜਾਬ ਰੁਕਣਗੇ ਔਰ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਕਰਨਗੇ। ਐਤਵਾਰ ਤੋਂ ਯਾਨੀ ਕੱਲ ਤੋਂ ਪੰਜਾਬ ਦੇ ਵਿੱਚ ਕੇਜਰੀਵਾਲ ਚੋਣ ਪ੍ਰਚਾਰ ਸ਼ੁਰੂ ਕਰ ਦੇਣਗੇ। 30 ਮਈ ਤੱਕ ਉਹ ਜਦੋਂ ਤੱਕ ਇਹ ਚੋਣ ਪ੍ਰਚਾਰ ਚੱਲਣਾ ਹੈ, ਯਾਨੀ ਆਖਰੀ ਗੇੜ ਦੀ ਇਹ ਚੋਣ ਹੈ ਔਰ 30 ਤਰੀਕ ਸ਼ਾਮ ਨੂੰ ਚੋਣ ਪ੍ਰਚਾਰ ਬੰਦ ਹੋ ਜਾਣਾ ਹੈ। ਸੋ 30 ਤਰੀਕ ਤੱਕ ਹੁਣ ਅਰਵਿੰਦ ਕੇਜਰੀਵਾਲ ਪੰਜਾਬ ਦੇ ਵਿੱਚ ਵੋਟਾਂ ਮੰਗਣਗੇ। 1 ਜੂਨ ਨੂੰ ਪੰਜਾਬ ਦੇ ਵਿੱਚ VOTING ਹੋਣੀ ਹੈ। ਅੱਜ ਦੇਰ ਸ਼ਾਮ ਤੱਕ ਅਰਵਿੰਦ ਕੇਜਰੀਵਾਲ ਅੰਮ੍ਰਿਤਸਰ ਪਹੁੰਚ ਜਾਣਗੇ ਔਰ ਕੱਲ ਤੋਂ ਸਵੇਰ ਤੋਂ ਉਹ ਪੰਜਾਬ ਦੇ ਵਿੱਚ ਆਪਣਾ ਚੋਣ ਪ੍ਰਚਾਰ ਸ਼ੁਰੂ ਕਰਨਗੇ।